Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ ਹਜੂਰੀ ਰਾਗੀ ਸੇ ਦਰਬਾਰ ਸਾਹਿਬ, ਉਹਨਾਂ ਦਾ ਗਾਇਨ ਕੀਤਾ ਸ਼ਬਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਰਾਗ ਭੈਰਵੀ ਵਿੱਚ ਸਿੱਖਾਂਗੇ। ਦਰਬਾਰ ਸਾਹਿਬ ਤੋਂ ਆਪ ਜੀ ਨੇ ਬੜੀ ਵਾਰ ਉਹਨਾਂ ਤੋਂ ਇਹ ਬੰਦਸ਼ ਸੁਣੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਮੈਂ ਪਹਿਲਾਂ ਇਸ ਸ਼ਬਦ ਨੂੰ ਗਾਵਾਂਗਾ ਅਸਥਾਈ ਅੰਤਰਾ ਅਤੇ ਉਸ ਤੋਂ ਬਾਅਦ ਦੇ ਵਿੱਚ ਆਪ ਜੀ ਨੂੰ ਸਿਖਾਵਾਂਗੇ ਜੀ। ਪਹਿਲੇ ਕਾਲੇ ਤੋਂ ਵੀਰਾਂ ਵਾਸਤੇ, ਦੂਜੇ ਚੌਥੇ ਕਾਲੇ ਤੋਂ, ਮਾਫ ਕਰਨਾ, ਚੌਥੇ ਕਾਲੇ ਤੋਂ ਭੈਣਾਂ ਵਾਸਤੇ ਇਹ ਵੀਡੀਓ ਹੈ। ਦੋਵਾਂ ਨੂੰ ਬੇਨਤੀ ਹੈ, ਵੀਰਾਂ ਨੂੰ ਵੀ ਭੈਣਾਂ ਨੂੰ ਵੀ, ਆਪ ਜੀ ਨੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਇਸ ਵੀਡੀਓ ਨੂੰ ਦੇਖਣਾ। ਰਾਗ ਭੈਰਵੀ ਹੈ ਸ਼ਬਦ ਦਾ, ਆਪ ਜੀ ਨੇ ਧਿਆਨ ਨਾਲ ਦੇਖਣਾ ਜੀ ਮੈਂ ਕਿਸ ਤਰ੍ਹਾਂ ਗਾਇਨ ਕਰ ਰਿਹਾ। ਤਾਲ ਹੈ ਕਹਿਰਵਾਂ, ਬੈਠਵਾਂ ਠੇਕਾ, ਬੰਦ ਕਹਿਰਵਾਂ। ਉਸ ਤੋਂ ਪਹਿਲਾਂ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲੈਣਾ ਜੀ। ਕੋਈ ਵੀ ਨਵਾਂ ਜਿਹੜਾ ਵੀਡੀਓ ਨੂੰ ਦੇਖ ਰਿਹਾ ਉਹ ਚੈਨਲ ਸਬਸਕ੍ਰਾਈਬ ਕਰ ਲਵੇ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ।
ਬਾਣੀਆਂ ਸਿਰ ਪਾਣੀ, ਜਿਨ ਕੋ ਨਦਰ ਕਰਮ ਹੋਵੇ, ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ। ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ, ਇਹ ਸੱਚੀ ਬਾਣੀ, ਇਹ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਗਾਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, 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 ਗਾਵੋ ਸੱਚੀ ਬਾਣੀ। ਆਓ ਜੀ, ਮੈਂ ਆਪ ਜੀ ਨੂੰ ਹੁਣ ਸਿਖਾ ਦਿੰਦਾ ਵੀ ਮੈਂ ਕਿਸ ਤਰ੍ਹਾਂ ਗਾਇਆ ਜੀ। ਦੇਖੋ, ਰਾਗ ਭੈਰਵੀ ਹੈ, ਰੇ ਗਾ ਤੇ ਧਾ ਨੀ ਇਹਦੇ ਵਿੱਚ ਕੋਮਲ ਲੱਗਦੇ ਨੇ, ਆਪ ਜੀ ਨੂੰ ਪਤਾ ਹੈ। ਸ਼ਬਦ ਜਿਹੜਾ ਆਪਾਂ ਸ਼ੁਰੂ ਕਰਨਾ ਹੈ ਉਹ ਸਾ ਤੋਂ ਕਰਨਾ ਹੈ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਸਰਗਮ ਹੈ ਸਾ ਸਾ ਰੇ ਸਾ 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 ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਨੀ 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 ਸਾ ਨੀ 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 ਗਾ ਗਾ ਰੇ ਰੇ ਸਾ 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 ਸਾ। ਮੈਂ ਇਹਦੇ ਵਿੱਚ ਜਿਹੜਾ ਪੀਸ ਵਜਾਇਆ ਸੀ, ਮੈਂ ਉਹ ਆਪ ਜੀ ਨੂੰ ਉਹ ਵੀ ਵਜਾਉਣਾ ਦੱਸਾਂਗਾ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਮੈਂ ਉਸ ਪੀਸ ਦੀ ਸਰਗਮ ਵੀ ਬੋਲਾਂਗਾ ਤੇ ਉਸ ਪੀਸ ਨੂੰ ਵਜਾਉਣਾ ਵੀ ਦੱਸਾਂਗਾ, ਅਤੇ ਨਾਲ ਇੱਕ ਫਿਲਰ ਵਜਾਇਆ ਸੀ ਮੈਂ ਇਹਦੇ ਵਿੱਚ, ਇਹ ਵਾਲਾ, ਇਹ ਵੀ ਮੈਂ ਆਪ ਜੀ ਨੂੰ ਦੱਸਾਂਗਾ ਮੈਂ ਕਿਸ ਤਰ੍ਹਾਂ ਵਜਾਇਆ। ਦੇਖੋ ਜੀ, ਅਸਥਾਈ ਤੋਂ ਬਾਅਦ ਆਪਾਂ ਅੰਤਰੇ ਤੇ ਆਉਣਾ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ।
ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ। ਹੁਣ ਫਿਲਰ ਇਹਦੇ ਵਿੱਚ ਕਿੱਥੇ ਵਜਾਇਆ ਸੀ ਮੈਂ? ਹਿਰਦੈ ਤਿਨਾ ਸਮਾਣੀ, ਇਹ ਹੈ ਰੇ ਪਾ ਮਾ ਪਾ ਗਾ ਮਾ ਰੇ ਗਾ ਰੇ ਸਾ, ਰੇ ਪਾ ਮਾ ਪਾ ਗਾ ਮਾ ਰੇ ਗਾ ਰੇ ਸਾ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਇੱਕ ਫਿਰ ਇਹਦੇ ਵਿੱਚ ਹੋਰ ਹੈ ਛੋਟਾ ਜਿਹਾ ਦੇਖਣਾ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਪਾਨੀ ਸਾ, ਇਹ ਛੋਟਾ ਜਿਹਾ ਫਿਲਰ ਹੈ ਬਿਲਕੁਲ ਦੋ ਮਾਤਰਾ ਦਾ। ਗਾਵੋ ਗਾਵੋ ਪਾਨੀ ਸਾ ਗਾਵੋ ਸੱਚੀ ਬਾਣੀ, ਇਦਾਂ ਕਰਕੇ ਇਹ ਸ਼ਬਦ ਚੱਲ ਜਾਏਗਾ। ਠੀਕ ਹੈ ਜੀ। ਪੀਸ ਜਿਹੜਾ ਮੈਂ ਵਜਾਇਆ ਸੀ ਇਹਦੇ ਵਿੱਚ ਉਹ ਇਸ ਤਰ੍ਹਾਂ ਸੀ। ਸਰਗਮ ਹੈ ਮਾ ਪਾ ਧਾ ਪਾ ਧਾ ਨੀ ਧਾ ਨੀ ਰੇ ਸਾ ਨੀ ਧਾ ਪ ਮਾ। ਜਿਹਨੂੰ ਤਬਲੇ ਨਾਲ ਵਜਾਉਣਾ ਹੋਵੇ ਤਾਂ ਇਹ ਹੈ ਇਹਦਾ ਪੀਸ ਜਿਹੜਾ ਆਪਾਂ ਸ਼ਬਦ ਦੇ ਵਿੱਚ ਵਜਾ ਰਹੇ ਸੀ। ਹੁਣ ਭੈਣਾਂ ਦੇਖ ਲੈਣ, ਭੈਣਾਂ ਦਾ ਸਕੇਲ ਜਿੰਨਾ ਚੌਥਾ ਕਾਲਾ ਉਹ ਦੇਖ ਲੈਣ। ਗਾਵੋ ਸਾ ਸਾ ਰੇ ਸਾ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਸਾ ਰੇ ਸਾ ਸਾ ਪਾ ਮਾ ਮਾ ਗਾ ਗਾ ਰੇ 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 ਸਾ ਨੀ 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 ਸਾ ਨੀ ਗਾ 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 ਮਾ ਰੇ ਰੇ ਸਾ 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 ਸਾ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਪਾਨੀ ਸਾ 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 ਰੇ ਸਾ ਨੀ ਸਾ ਨੀ ਪਾ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਇਹ ਹੈ ਜੀ ਅਸਥਾਈ ਅੰਤਰਾ ਹੈ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਸਰਗਮ ਹੈ। ਮਾ ਮਾ ਪਾ ਧਾ ਧਾ ਪਾ ਧਾ ਨੀ ਰੇ ਪਾ ਧਾ ਪਾ ਧਾ ਧਾ ਰੇ ਸਾ ਸਾ। ਮਾ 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 ਪਾ ਧਾ ਧਾ ਪਾ ਪਾ ਧਾ ਰੇ ਸਾ ਸਾ। ਅੱਗੇ ਹੈ ਹਿਰਦੈ ਤਿਨਾ ਸਮਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਪਾਣੀ। ਸਾ ਸਾ ਨੀ ਧਾ ਧਾ ਪਾ ਮਾ ਪਾ ਪਾ ਧਾ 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 ਪਾ ਮਾ। ਬਾਣੀਆਂ ਸਿਰ ਪਾਣੀ। ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ। ਪੀਸ ਦੇ ਫਿਲਰ ਦੇਖ ਲਓ, ਭੈਣਾਂ ਵੀ ਦੇਖ ਲੈਣ, ਮੈਂ ਵਜਾਇਆ ਸੀ। ਹਿਰਦੈ ਤਿਨਾ ਸਮਾਣੀ। ਰੇ ਪਾ ਫਿਲਰ ਹੈ। ਰੇ ਪਾ ਮਾ ਪਾ ਗਾ ਮਾ ਰੇ ਮਾ ਸਾ, ਰੇ ਪਾ ਮਾ ਪਾ ਗਾ ਮਾ ਰੇ ਮਾ ਸਾ, ਰੇ ਪਾ ਮਾ ਪਾ ਗਾ ਮਾ ਰੇ ਮਾ ਸਾ। ਇਹ ਫਿਲਰ ਵਜਾਉਣਾ। ਇਸ ਤੋਂ ਬਾਅਦ ਗਾਵੋ। ਹੁਣ ਪੂਰਾ ਕਿੱਦਾਂ ਵੱਜੇਗਾ? ਹਿਰਦੈ ਤਿਨਾ ਸਮਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਠੀਕ ਹੈ ਜੀ, ਉਮੀਦ ਕਰਦਾ ਕਿ ਆਪ ਜੀ ਨੂੰ ਇਹ ਪਸੰਦ ਆਇਆ ਹੋਵੇਗਾ। ਫਿਲਰ ਜਿਹੜਾ ਆਪ ਜੀ ਨੂੰ ਦੱਸਿਆ, ਪੀਸ ਜਿਹੜਾ ਉਹ ਵੱਜੇਗਾ ਇੱਥੋਂ। ਸਰਗਮ ਹੈ। ਮਾ ਪਾ ਧਾ ਪਾ ਧਾ ਨੀ ਪਾ ਧਾ ਨੀ ਰੇ ਸਾ ਨੀ ਦਾ ਪ ਮਾ।
ਅੱਗੇ ਹੈ ਮਾ ਪ ਮ ਪ ਗ ਮ ਗ ਮ ਰੇ ਗ ਰੇ ਗ ਰੇ ਸਾ, ਮਾ ਪ ਮ ਪ ਗ ਮ ਗ ਮ ਰੇ ਗ ਗ ਰੇ ਰੇ ਸਾ। ਇਸ ਤਰ੍ਹਾਂ ਕਰਕੇ ਪੀਸ ਵੱਜੇਗਾ, ਫਿਰ ਆਪ ਜੀ ਅੰਤਰਾ ਚੱਕੋਗੇ। ਉਮੀਦ ਕਰਦਾ ਕਿ ਆਪ ਜੀ ਫਿਲਰ ਅਤੇ ਪੀਸ harmonium ਦਾ ਇਸ ਸ਼ਬਦ ਵਿੱਚ ਸਿੱਖੇ ਹੋਵੋਗੇ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਅਤੇ ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ, ਕਿਉਂਕਿ ਬਹੁਤ ਮਿਹਨਤ ਮੇਰੀ ਇਸ ਵੀਡੀਓ ਤੇ ਲੱਗ ਗਈ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪ ਜੀ ਮੇਰੀ ਮਿਹਨਤ ਦਾ ਮੁੱਲ ਤਾਰ ਸਕਦੇ ਹੋ। ਹੋਰ ਜ਼ਿਆਦਾ ਆਪ ਜੀ ਦੀਆਂ ਜਿਹੜੀਆਂ ਵਿਸ਼ਿਜ਼ ਨੇ, ਬੈਸਟ ਵਿਸ਼ਿਜ਼ ਨੇ ਅਤੇ ਆਪ ਜੀ ਦੀਆਂ ਅਰਦਾਸਾਂ ਦੁਆਵਾਂ, ਉਹਨਾਂ ਦੇ ਨਾਲ ਹੀ ਇਹ ਸਾਰਾ ਚੈਨਲ ਚੱਲਦਾ ਹੈ ਅਤੇ ਮੈਨੂੰ ਹੌਸਲਾ ਮਿਲਦਾ ਹੈ ਜਦੋਂ ਆਪ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਇਸ ਕਰਕੇ ਕਮੈਂਟ ਜ਼ਰੂਰ ਕਰੋ ਜੀ। ਆਪ ਜੀ ਤੇ ਗੁਰੂ ਸਾਹਿਬ ਕਿਰਪਾ ਕਰਨ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।